ਸ਼ਾਇਦ ਇੱਥੇ ਬੇਟਾ ਵੀ ਕਹਿੰਦਾ ਵੀ ਮੱਛਰ ਜ਼ਿਆਦੇ ਹੈ, ਇਸ ਕਰਕੇ ਹੁਣ ਸਾਨੂੰ ਇੱਥੇ ਅਸੀਂ ਜ਼ਿਆਦਾ ਵੈਸੇ ਤਾਂ ਇਰਾਦਾ ਕਰਕੇ ਆਏ ਸੀ ਵੀ ਅਸੀਂ ਇੱਥੇ ਬੈਠਾਂਗੇ ਕੋਈ ਇੱਕ ਦੋ ਘੰਟੇ ਤੇ, ਪਰ ਹੁਣ ਇੱਥੇ ਜ਼ਿਆਦਾ ਮੱਛਰ ਹੋਣ ਕਰਕੇ ਸਾਡੇ ਤੋਂ ਬੈਠਿਆ ਤਾਂ ਨਹੀਂ ਜਾਣਾ। ਚਲੋ ਅੱਗੇ ਨੂੰ ਹੀ ਚੱਲਦੇ ਆਂ। ਛੋਟੇ ਛੋਟੀਆਂ ਪਗਡੰਡੀਆਂ, ਇੱਥੋਂ ਦੀਆਂ ਜਿਹੜੀਆਂ ਪਗਡੰਡੀਆਂ, ਇਹ ਇਕੱਲੇ ਚੱਲਣ ਫਿਰਨ ਵਾਸਤੇ ਨਹੀਂ। ਇੱਥੇ ਜਿਹੜੇ ਇੱਥੋਂ ਦੇ ਮੈਂ ਲੋਕ ਹੈ ਜਿਹੜੇ ਇੱਥੋਂ ਦੇ, ਉਹ ਇਹਨੂੰ ਮਤਲਬ ਇਹ ਸਾਈਕਲਿੰਗ ਵਾਸਤੇ ਵੀ ਇਹਨਾਂ ਪਗਡੰਡੀਆਂ ਨੂੰ ਯੂਜ਼ ਕੀਤਾ ਜਾਂਦਾ, ਕਿਉਂਕਿ ਇਹ ਗੋਰੇ ਕਾਫੀ ਐਡਵੈਂਚਰ ਪਸੰਦ ਵੀ ਹੁੰਦੇ ਆ ਤੇ ਇਸ ਕਰਕੇ ਉਹ ਇਹ ਪਗਡੰਡੀਆਂ ਨੂੰ ਐਜ਼ ਐਡਵੈਂਚਰ ਦੇ ਤੌਰ ਤੇ ਇੱਥੇ ਲੈ ਕੇ ਯੂਜ਼ ਕਰਦੇ ਆ। ਨਵੇਂ ਨਵੇਂ ਦਰਖਤ ਹੈ ਜਿਹੜੇ ਉਹ ਹੁਣ ਹੁੰਦੇ ਆਉਂਦੇ ਆ, ਬਟ ਇਹ ਆ ਵੀ ਜਦੋਂ ਬਰਫ਼ ਪੈਣੀ ਸਟਾਰਟ ਹੋ ਜੂਗੀ ਉਦੋਂ ਇਹ ਝਾੜੀਆਂ ਰੁਕ ਜਾਣਗੀਆਂ। ਫਿਰ ਇਹ ਆਪਣੇ ਵਾਂਗੂ ਦਰਖਤ ਨਹੀਂ ਵੀ ਪੰਜ ਸੱਤ ਸਾਲ ਦੇ ਵਿੱਚ ਮਤਲਬ ਵੀ ਕਾਫੀ ਗਰੋਥ ਕਰ ਜਾਂਦੇ ਆ। ਇੱਥੇ ਜਿਹੜੇ ਦਰਖਤ ਹੈ ਇਹ ਕਾਫੀ ਸਾਲ ਲੈਂਦੇ ਆ। ਕਈ ਦਰਖਤ ਮਤਲਬ ਇਹਨੂੰ ਕੰਪਲੀਟ ਹੋਣ 'ਚ ਸੌ ਸਾਲ ਤੋਂ ਵੀ ਜ਼ਿਆਦਾ ਦਾ ਸਮਾਂ ਲੱਗ ਜਾਂਦਾ ਹੈ, ਕਿਉਂਕਿ ਜਿਹੜੀ ਇੱਥੋਂ ਦਾ ਐਨਵਾਇਰਮੈਂਟ ਹੈ, ਜਾਣੀ ਕਿ ਜਦੋਂ ਬਰਫ਼ ਜ਼ਿਆਦਾ ਪੈਂਦੀ ਹੈ ਉਸ ਕਰਕੇ ਜਿਹੜੀ ਇਹਨਾਂ ਦੀ ਗਰੋਥ ਹੈ ਉਹ ਉੱਥੇ ਹੀ ਰੁਕ ਜਾਂਦੀ ਹੈ ਤੇ ਜਿਹੜਾ ਇਹਨਾਂ ਦਾ ਸਮਰ ਦਾ ਸੀਜ਼ਨ ਹੈ ਉਹ ਬਹੁਤ ਛੋਟਾ ਹੁੰਦਾ ਹੈ ਤੇ ਜ਼ਿਆਦਾ ਛੋਟਾ ਹੋਣ ਕਰਕੇ ਤੇ ਇੱਥੇ ਦਰਖਤ ਉਨੀ ਛੇਤੀ ਆਪਣੇ ਗਰੋ ਨਹੀਂ ਕਰਦੇ ਜਿਵੇਂ ਆਪਣੇ ਇੰਡੀਆ ਜਾਂ ਏਸ਼ੀਆ ਦੇ ਵਿੱਚ ਜਿਹੜੇ ਆਪਣੇ ਦਰਖਤ ਹੈ ਉਹ ਗਰੋ ਕਰਦੇ ਆ।
ਹੁਣ ਕਿੱਧਰ ਜਾਣਾ? ਕੌਣ ਜਾਂਦੇ?